ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ! ਹਾਜ਼ਰ ਹੋ, ਹਾਜ਼ਰ ਹੋ! ਮੁੱਖ ਮੰਤਰੀ ਹਾਜ਼ਰ ਹੋ! ਹਾਜ਼ਰ ਹੋ, ਹਾਜ਼ਰ ਹੋ! ਗੱਪੀ ਮੁੱਖ ਮੰਤਰੀ ਹਾਏ ਹਾਏ! ਹਾਏ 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 ਹਾਏ! ਸਰਕਾਰ ਮੁਰਦਾਬਾਦ! ਹਾਏ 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 ਹਾਏ! ਰੁਜ਼ਗਾਰ ਖੋਹਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੁਜ਼ਗਾਰ ਖੋਹਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੁਜ਼ਗਾਰ ਖੋਹਣ ਵਾਲੀ ਸਰਕਾਰ ਮੁਰਦਾਬਾਦ! ਘਟੀਆ ਸਿੱਖਿਆ ਨੀਤੀਆਂ ਬਣਾਉਣ ਵਾਲੀ ਸਰਕਾਰ ਮੁਰਦਾਬਾਦ! ਮੁੱਖ ਮੰਤਰੀ ਹਾਜ਼ਰ ਹੋ! ਮੁੱਖ ਮੰਤਰੀ ਗਲਤ ਪਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਹਾਏ ਹਾਏ! ਹਾਏ ਹਾਏ ਹਾਏ! ਮੁੱਖ ਮੰਤਰੀ ਹਾਏ ਹਾਏ! ਹਾਏ ਹਾਏ ਹਾਏ! ਝੂਠਾ ਮੁੱਖ ਮੰਤਰੀ।
ਅਮਨਦੀਪ ਸਿੰਘ ਜੀ।
ਅਮਨਦੀਪ, ਜਿਹੜਾ ਅੱਜ ਤੁਸੀਂ ਸੀਐਮ ਦੀ ਕੋਠੀ ਦਾ ਘਿਰਾਓ ਕਰ ਰਹੇ ਹੋ, ਕੀ ਕਾਰਨ ਹੈ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਪਹੁੰਚੇ ਹੋ?
ਅਸੀਂ ਸਰ, ਪਹਿਲੀ ਗੱਲ ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਦੇ ਕੌਂਸਟੀਟਿਊਟ ਕਾਲਜ ਤੇ ਨੇਬਰਹੁੱਡ ਕੈਂਪਸਾਂ ਦੇ ਵਿੱਚ ਅਸੀਂ ਅਸਿਸਟੈਂਟ ਪ੍ਰੋਫੈਸਰ ਪਿਛਲੇ 7-8 ਸਾਲਾਂ ਤੋਂ ਪੜ੍ਹਾ ਰਹੇ ਹਾਂ। ਅਸੀਂ ਐਮਫਿਲ, ਪੀਐਚਡੀ, ਯੂਜੀਸੀ ਨੈਟ, ਜੋ ਨੈਸ਼ਨਲ ਲੈਵਲ ਦਾ ਟੈਸਟ ਹੁੰਦਾ ਇੱਕ ਪ੍ਰੋਫੈਸਰ ਲੱਗਣ ਲਈ, ਐਲੀਜੀਬਿਲਟੀ ਟੈਸਟ ਹੁੰਦਾ ਸੀ, ਉਹ ਕਲੀਅਰ ਕਰਕੇ ਆਏ ਹੋਏ ਹਾਂ ਤੇ ਪ੍ਰੋਪਰ ਮੈਰਿਟ ਦੇ ਆਧਾਰ ਤੇ ਜਿਸ ਤਰ੍ਹਾਂ ਯੂਨੀਵਰਸਿਟੀ ਨੇ ਜੋ ਪੈਨਲ ਬਣਾਇਆ, ਉਸ ਆਧਾਰ ਤੇ ਅਸੀਂ ਰੱਖੇ ਹੋਏ ਸੀ। ਉਸ ਤੋਂ ਬਾਅਦ ਅਸੀਂ ਪਿਛਲੇ 7-8 ਸਾਲ ਤੋਂ ਪੜ੍ਹਾ ਰਹੇ ਹਾਂ ਤੇ ਹੁਣ ਉਹਨਾਂ ਨੇ ਜਿਹੜੀ ਇੰਟਰਵਿਊ ਵਾਲਾ ਇੱਕ ਨਵਾਂ ਇੱਕ ਸੰਦੇਸ਼ ਜਿਹੜਾ ਸਾਨੂੰ ਜਾਰੀ ਕੀਤਾ ਹੈਗਾ ਤੇ ਉਹਦੇ ਅਗੇਂਸਟ ਅਸੀਂ ਇੱਥੇ ਸੀਐਮ ਸਾਹਿਬ ਦੇ ਜਿਹੜਾ ਹੈ ਕੋਠੀ ਦੇ ਕੋਲ ਅਸੀਂ ਆਪਦੀ ਆਵਾਜ਼ ਆ ਜਿਹੜੀ ਉਹ ਸੀਐਮ ਸਾਹਿਬ ਨੂੰ ਦੱਸਣ ਆਏ ਹਾਂ।
ਕੀ ਜਿਵੇਂ ਹੁਣ ਗੱਲ ਕੀਤੀ ਜਾਵੇ, ਤੁਹਾਡੇ ਸਾਥੀ ਕਹਿ ਰਹੇ ਨੇ ਕਿ ਅਸੀਂ 7-8 ਸਾਲ ਤੋਂ ਇੰਟਰਵਿਊ ਦੇ ਪ੍ਰੋਸੈਸ ਰਾਹੀਂ ਇੱਥੇ ਭਰਤੀ ਹੋਏ ਹਾਂ, ਪਰ ਹੁਣ ਦੁਬਾਰਾ ਇੰਟਰਵਿਊ ਰੱਖੀ ਹੈ, ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਇਹੀ ਲੱਗਦਾ, ਜਾਂ ਤਾਂ ਇਹ ਹੈ ਵੀ ਜਿਹੜੇ ਸਾਡੇ ਯੂਨੀਵਰਸਿਟੀ ਅਧਿਕਾਰੀ ਹੈ ਜਾਂ ਸਰਕਾਰ ਹੈ, ਉਹ ਆਪਦੇ ਬੰਦੇ ਭਰਤੀ ਕਰਨਾ ਚਾਹੁੰਦੀ ਹੈ ਜੋ ਆਪਦੇ ਚਹੇਤੇ ਹੈ, ਕਿਉਂਕਿ 7-8 ਸਾਲ ਪਹਿਲਾਂ ਕਿਸੇ ਹੋਰ, ਇਹਨਾਂ ਨੂੰ ਲੱਗਦਾ ਹੋਊਗਾ ਵੀ ਕਿਸੇ ਹੋਰ ਸਰਕਾਰ ਨੇ ਰੱਖੇ ਹੋਣਗੇ, ਪਤਾ ਨਹੀਂ ਕਿਵੇਂ ਰੱਖੇ ਹੋਣਗੇ, ਤੇ ਹੁਣ ਅਸੀਂ ਜੇ ਇਹਨਾਂ ਦੀ ਇੰਟਰਵਿਊ ਕਰਦੇ ਹਾਂ ਤਾਂ ਅਸੀਂ ਆਪਦੇ ਬੰਦੇ ਇੱਥੇ ਭਰਤੀ ਕਰਾਂਗੇ। ਪਹਿਲੀ ਮਨਸ਼ਾ ਤਾਂ ਇਹ ਲੱਗਦੀ ਹੈ ਮੈਨੂੰ। ਦੂਜੀ ਗੱਲ, ਤੁਸੀਂ ਇੱਕ ਕੁਐਸਚਨ ਕਰ ਰਹੇ ਸੀਗੇ ਵੀ ਜਿਹੜਾ ਇਹ ਬਾਹਰਲੇ ਲੋਕ ਇੱਥੇ ਭਰਤੀ, ਬਾਹਰਲੇ ਜਿਹੜੇ ਸੂਬਿਆਂ ਦੀ ਜਿਹੜੀ ਭਰਤੀ ਹੋ ਰਹੀ ਹੈ, ਉਹ ਭਰਤੀ ਕਿਉਂ ਹੋ ਰਹੀ ਹੈ? ਕਿਉਂਕਿ ਜਿੰਨੀ ਕੁ ਭਰਤੀ ਹੋ ਰਹੀ ਹੈ, ਕਿਉਂ ਹੋ ਰਹੀ ਹੈ? ਕਿਉਂਕਿ ਸਿੱਖਿਆ ਤੰਤਰ ਹੈ ਜਿਹੜਾ ਪੰਜਾਬ ਸਰਕਾਰ ਦਾ ਮਾੜਾ ਹੈ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਪਿਛਲੇ 25 ਸਾਲਾਂ ਦੇ ਵਿੱਚੋਂ ਕਾਲਜਾਂ ਦੇ ਵਿੱਚ ਕੋਈ ਵੀ ਇੱਕ ਸਿੰਗਲ ਅਸਿਸਟੈਂਟ ਪ੍ਰੋਫੈਸਰ ਦੀ ਭਰਤੀ ਨਹੀਂ ਹੋਈ। ਇਹ ਤੁਸੀਂ ਆਪ ਦੇਖੋ ਵੀ ਕਿਉਂ ਨਹੀਂ ਆ ਰਹੇ ਲੋਕ।
ਤੇ ਜੇ ਦੂਜੀ ਗੱਲ ਕੀਤੀ ਜਾਵੇ, ਸੀਐਮ ਸਾਹਿਬ ਨੇ ਸੰਗਰੂਰ ਦੇ ਵਿੱਚ ਇੱਕ ਚੰਡੀਗੜ੍ਹ ਦੇ ਸਪੈਲਿੰਗ ਕਹਿੰਦੇ ਕੋਈ ਸਾਰੇ ਬੰਦੇ ਗਲਤ ਲਿਖਦੇ ਆ ਚੰਡੀਗੜ੍ਹ, ਕਹਿੰਦੇ ਚੰਡੀਗੜ੍ਹ ਦੇ ਸਪੈਲਿੰਗ ਇਹੀ ਨੇ।
ਸੋ ਮੈਨੂੰ ਚੰਡੀਗੜ੍ਹ ਦੇ ਸਪੈਲਿੰਗ ਤਾਂ ਉਹਨਾਂ ਨੂੰ ਪੁੱਛ ਲਓ ਜਾ ਕੇ ਵਾਰੀ, ਫਿਰ ਉਹਨਾਂ ਨੂੰ ਪੁੱਛ ਲਓ ਵੀ ਤੁਹਾਨੂੰ ਯਾਦ ਹੋ ਗਏ ਕਿ ਨਹੀਂ ਹੋ ਗਏ।
ਸਪੈਲਿੰਗ ਸਹੀ ਨੇ?
ਸ਼ਾਇਦ ਆਈ ਨਹੀਂ ਪਤਾ ਉਹੀ ਰਿਪੀਟ ਕਰ ਦੇਣਾ। ਜੇ ਇੱਕ 12 ਪੜ੍ਹੇ ਨੂੰ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਆਉਂਦੇ, ਇਹਦਾ ਮਤਲਬ ਇਹ ਹੋਇਆ ਕਿ ਸਾਨੂੰ ਸੀਐਮ ਵੀ ਦੁਬਾਰਾ, ਜਿਹੜਾ ਸੀਐਮ ਹੈ ਉਹ ਵੀ ਸਾਨੂੰ ਬਦਲਣਾ ਚਾਹੀਦਾ। ਸੀਐਮ ਦੀ ਦੁਬਾਰਾ ਇੰਟਰਵਿਊ, ਦੁਬਾਰਾ ਚੋਣਾਂ ਹੋਣੀਆਂ ਚਾਹੀਦੀਆਂ ਨੇ। ਇਹਦਾ ਮਤਲਬ ਜੇ ਸਾਡੀ 7-8 ਸਾਲਾਂ ਤੋਂ ਬਾਅਦ ਇੰਟਰਵਿਊ ਆ ਜਿਹੜੀ ਇਹ ਲੈ ਰਹੇ ਆ, ਇਹਦਾ ਮਤਲਬ 7-8 ਸਾਲ ਗਲਤ ਪੜ੍ਹਾਈ ਗਏ, ਤੁਸੀਂ ਗਲਤ ਬੰਦੇ ਸਿਲੈਕਟ ਕਰ ਲਏ, ਇਹਦਾ ਮਤਲਬ ਇਹ ਹੋਇਆ। ਸੋ ਇਸ ਕਰਕੇ ਜਿਹੜੀ ਕੋਰਟ ਦੀ ਜੱਜਮੈਂਟ ਹੈ ਉਹਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ, ਸਾਡੀਆਂ ਪੁਰਾਣੀਆਂ ਸੇਵਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਸਾਡੀ ਮੈਰਿਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਸਾਡੀਆਂ ਜਿਹੜੀ ਇੰਟਰਵਿਊ ਦਾ ਜਿਹੜਾ ਫਰਮਾਨ ਹੈ ਜੋ ਜਾਰੀ ਕੀਤਾ, ਇਹਨੂੰ ਤੁਰੰਤ ਰੱਦ ਕਰਨਾ ਚਾਹੀਦਾ ਤੇ ਸਾਨੂੰ ਜਿਹੜੀ ਬੇਸਿਕ ਤਨਖਾਹ ਜੋ 57,700 ਸਾਡੀ ਯੂਜੀਸੀ ਵੱਲੋਂ ਬਣਦੀ ਹੈ ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ, ਉਹ ਸਾਨੂੰ ਜਿਹੜੀ ਉਹ ਦੇਣੀ ਚਾਹੀਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਸੰਗੀਤਾ ਸ਼ਰਮਾ।
ਨੀਤਾ ਜੀ, ਕਿਵੇਂ ਦੇਖਦੇ ਹੋ ਤੁਸੀਂ, ਇੱਕ ਪਾਸੇ ਲੋਕ ਸਭਾ ਇਲੈਕਸ਼ਨਾਂ ਹੋ ਕੇ ਹਟੀਆਂ ਨੇ, 43,000 ਨੌਕਰੀਆਂ ਦੇਣ ਦੇ ਬੋਰਡ, ਫਲੈਕਸੀਆਂ, ਐਡਾਂ ਦੇ ਕਰੋੜਾਂ ਰੁਪਈਆ ਖਰਚਿਆ ਗਿਆ, ਦੁਬਾਰਾ ਤੋਂ ਫੇਰ ਤੁਸੀਂ ਧਰਨਿਆਂ ਤੇ?
ਸਰ, ਸਾਨੂੰ ਤੇ ਸਮਝ ਨਹੀਂ ਆਂਦਾ ਜੀ, ਇਹ 43,000 ਉਹਨਾਂ ਨੇ ਨੌਕਰੀਆਂ ਦਿੱਤੀਆਂ ਕਿਹਨਾਂ ਨੂੰ ਹੈ? ਕਹਿੰਦੇ ਆ ਜੀ ਕੱਚੇ ਮੁਲਾਜ਼ਮ ਅਸੀਂ ਪੱਕੇ ਕਰਤੇ। ਕਿਹੜੇ ਕੱਚੇ ਇਹਨਾਂ ਨੇ ਪੱਕੇ ਕਰਤੇ? ਅਸੀਂ ਤਾਂ ਸਰ ਹਲੇ ਵੀ ਕੱਚੇ ਹੀ ਹਾਂ, ਉਸੇ ਸਟੇਟਸ ਤੇ ਕੰਮ ਕਰ ਰਹੇ ਹਾਂ। ਸਾਨੂੰ ਇੱਕ ਸਟੈਪ ਅੱਗੇ ਤਾਂ ਕੀ ਲੈ ਕੇ ਜਾਣਾ ਹੈ? ਹਰ ਵਾਰੀ ਸਾਨੂੰ ਨੈਟ ਕੁਆਲੀਫਾਈਡ, PhD ਹੋਣ ਦੇ ਬਾਵਜੂਦ ਦੋ ਸਟੈਪ ਪਿੱਛੇ ਲੈ ਕੇ ਜਾਇਆ ਜਾਂਦਾ ਹੈ। ਅਸੀਂ ਲੜਾਈ ਲੜ ਰਹੇ ਸੀ ਕਿ ਸਾਡੀ ਸੈਲਰੀ ਇਨਕਰੀਜ਼ ਕੀਤੀ ਜਾਵੇ, ਪਰ ਇਹਨਾਂ ਨੇ ਸਾਨੂੰ ਉਸ ਤੋਂ ਡਰਾਉਣ ਦੇ ਮਾਰੇ ਸਾਡੇ ਵਾਸਤੇ ਇੰਟਰਵਿਊ ਰਿਲੀਜ਼ ਕਰ ਦਿੱਤੀ ਕਿ ਇਹ ਕੋਈ ਡਿਮਾਂਡ ਕਰਨ ਦੇ ਕਾਬਿਲ ਹੀ ਨਾ ਰਹਿਣ। ਅਸੀਂ ਕੁਆਲੀਫਾਈਡ ਹਾਂ ਸਰ, ਅਸੀਂ ਡਿਮਾਂਡ ਕਰਦੇ ਹਾਂ ਕਿ ਇੰਨੇ ਇੰਨੇ ਸਾਲ ਹੋ ਗਏ ਸਾਨੂੰ ਕਾਲਜਿਸ ਦੇ ਵਿੱਚ, ਉਹਨਾਂ ਦੇ ਵਿੱਚ ਸਰਵਿਸਿਜ਼ ਕਰਦੇ ਹਾਂ, ਸਾਨੂੰ ਪਲੀਜ਼ ਸਾਡੇ ਬਾਰੇ ਸੋਚਿਆ ਜਾਵੇ, ਸਾਡੇ ਮਨੋਬਲ ਨੂੰ ਐਵੇਂ ਗਿਰਾਇਆ ਨਾ ਜਾਵੇ। ਅਸੀਂ ਬਹੁਤ ਅੱਕੇ ਥੱਕੇ ਹੋਏ ਹਾਂ, ਅਸੀਂ ਭੁੱਖੇ ਸ਼ੇਰ ਹਾਂ ਸਰ, ਅਸੀਂ ਡਰਦੇ ਨਹੀਂ ਕਿਸੇ ਤੋਂ। ਜਿਵੇਂ ਭੁੱਖਾ ਸ਼ੇਰ ਆਪਣਾ ਸ਼ਿਕਾਰ ਪਕੜਦਾ ਨਾ, ਅਸੀਂ ਭੁੱਖੇ ਸ਼ੇਰ ਹਾਂ। ਅਸੀਂ ਤਪਦੀ ਧੁੱਪ 'ਚ ਜੇ ਇੱਥੇ ਬੈਠ ਸਕਦੇ ਹਾਂ ਨਾ, ਤੇ ਅਸੀਂ ਕੁਝ ਵੀ ਕਰ ਸਕਦੇ ਹਾਂ ਇਸ ਤੋਂ।
ਜਿਵੇਂ ਅੱਜ ਸੀਐਮ ਸਾਹਿਬ ਤਾਂ ਇਹ ਵੀ ਕਹਿੰਦੇ ਸੀ ਕਿ ਪੰਜਾਬ ਦੀਆਂ ਧੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਸੜਕਾਂ ਤੇ ਨਹੀਂ ਰੋਲਣ ਦਿੱਤਾ ਜਾਊ। ਤੁਸੀਂ ਪੜ੍ਹਿਆ ਲਿਖਿਆ ਵਰਗ ਹੋ, ਤੁਸੀਂ ਵੀ ਸੜਕਾਂ ਤੇ ਅੱਜ?
ਤੁਸੀਂ ਦੇਖ ਲਓ ਸਰ ਆਪਣੇ ਆਪ ਸਰ, ਜੋ ਸੀਐਮ ਸਾਹਿਬ ਦੇ ਜਿਹੜੇ ਹੁਕਮ ਹੈ, ਪੜ੍ਹਿਆ ਲਿਖਿਆ ਨੌਜਵਾਨ, ਪੰਜਾਬ ਦੀ ਧੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦਾ ਸਰ ਕਿਹੜੀਆਂ ਧੀਆਂ? ਅਸੀਂ ਤਾਂ ਤੁਹਾਡੇ ਸਾਹਮਣੇ ਸੜਕਾਂ ਤੇ ਰੁੱਲ ਰਹੇ ਹਾਂ ਤਪਦੀ ਗਰਮੀ ਦੇ ਵਿੱਚ। ਮੈਨੂੰ ਤਾਂ ਸਰਕਾਰ ਦੀ ਕੋਈ ਪਾਲਿਸੀ ਸਮਝ ਹੀ ਨਹੀਂ ਆਉਂਦੀ ਕਿ ਇਹ ਸਰਕਾਰ ਕੰਮ ਕਿਸ ਤਰੀਕੇ ਦੇ ਨਾਲ ਕਰ ਰਹੀ ਹੈ। ਸਾਡੇ ਦੁਆਰਾ ਚੁਣੀ ਹੋਈ ਸਰਕਾਰ, ਅਸੀਂ ਇਹਨੂੰ ਲੈ ਕੇ ਤੇ ਇਸ ਕਰਕੇ ਆਏ ਸੀ ਕਿ ਸ਼ਾਇਦ ਸਾਡੇ ਵਾਸਤੇ ਕੁਝ ਚੰਗਾ ਹੋਏ, ਪਰ ਚੰਗਾ ਤੇ ਕੁਝ ਨਹੀਂ ਹੋਇਆ ਸਰ। ਅਸੀਂ ਮਾੜੇ ਹੀ ਬਣੇ ਜਾ ਰਹੇ ਹਾਂ, ਅਸੀਂ ਮੁੜ ਪਿੱਛੇ ਹੀ ਲੈ ਕੇ ਜਾਏ ਜਾ ਰਹੇ ਹਾਂ, ਅੱਗੇ ਸਾਨੂੰ ਨਹੀਂ ਲੈ ਕੇ ਜਾਇਆ ਜਾ ਰਿਹਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਗੁਰਸੇਵਕ, ਕਿਵੇਂ ਦੇਖਦੇ ਹੋ ਕਿ ਜਿਹੜੇ ਭਾਵੇਂ ਸਿੱਖਿਆਰਥੀ ਨੇ ਜਿਹੜੇ ਪੜ੍ਹ ਰਹੇ ਨੇ ਜਾਂ ਜਿਹੜੇ ਉੱਚ ਵਿੱਦਿਆ ਹਾਸਲ ਕਰਕੇ ਨੌਕਰੀਆਂ ਦੀ ਮੰਗ ਕਰ ਰਹੇ ਨੇ ਜਾਂ ਜਿਹੜੇ ਨੌਕਰੀਆਂ ਤੇ ਜਿਵੇਂ ਤੁਸੀਂ ਕਰ ਰਹੇ ਹੋ 8 ਸਾਲ ਤੋਂ ਦੁਬਾਰਾ ਦੁਬਾਰਾ ਇੰਟਰਵਿਊ ਦੇਣ ਨੂੰ, ਕਿਵੇਂ ਦੇਖਦੇ ਹੋ ਸਭ?
ਦੇਖੋ ਜੀ, ਸਰਕਾਰ ਦੀ ਜੋ ਨੀਤੀ ਹੈ ਪੰਜਾਬ ਸਰਕਾਰ ਦੀ, ਇਹ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਫੇਲ ਕਰਨ ਦੀ ਹੈ। ਪਿੱਛੇ ਜੀ ਇੱਕ ਲੈਟਰ ਆਇਆ, ਖਬਰ ਲੱਗੀ ਕੱਲ੍ਹ, ਜਿਹੜੇ ਪ੍ਰਾਈਵੇਟ ਕਾਲਜਾਂ ਨੇ ਜਿਹੜੇ ਸਕਾਲਰਸ਼ਿਪ ਘਪਲਾ ਕੀਤਾ ਸੀ, ਉਹ ਸਾਰੇ ਨੇ ਮਾਫ ਕਰਤੇ, ਕੋਈ ਕਾਰਵਾਈ ਨਹੀਂ ਸੀ ਕੀਤੀ ਹੈਗੀ। ਅਰਬਾਂ ਘਪਲਾ ਸੀ, ਉਹ ਸਭ ਬਰੀ ਕਰਤੇ। ਤੇ ਸਾਡੇ ਵਰਗੇ ਜਿਹੜੇ ਮੁਲਾਜ਼ਮ ਨੇ ਸੜਕਾਂ ਤੇ ਰੁਲਦੇ ਫਿਰਦੇ ਨੇ। ਸਰਕਾਰ ਆਪਦੇ ਐਡ ਦੇ 700 ਕਰੋੜ ਰੁਪਏ ਖਰਚ ਸਕਦੀ ਹੈ, ਪਰ ਸਾਨੂੰ ਤਨਖਾਹ ਨਹੀਂ ਦੇ ਸਕਦੀ ਹੈਗੀ। ਸੋ ਸਾਡੀ ਇੰਟਰਵਿਊ ਕੱਢਦੀਆਂ, ਲੰਬਾ ਟਾਈਮ ਕਰ ਰਹੇ ਹਾਂ। ਸਾਡਾ ਸੀਐਮ ਦਾਅਵੇ ਕਰਦਾ ਹੈ ਕਿ ਪੰਜਾਬ ਵਿੱਚ ਗੋਰੇ ਨੌਕਰੀਆਂ ਕਰਨ ਆਉਣਗੇ। ਜਿਹੜੇ ਪੰਜਾਬ ਦੇ ਗੋਰੇ ਨੇ, ਉਹਨਾਂ ਲੋਕਾਂ ਦਾ ਧੁੱਪ 'ਚ ਰੰਗ ਕਾਲਾ ਹੋ ਚੁੱਕੇ ਸੜਕਾਂ 'ਤੇ ਵੇਖ ਕੇ।
ਕੀ ਇਹ ਤਾਂ ਨਹੀਂ ਲੱਗਦਾ ਕਿਤੇ ਵੀ ਤੁਹਾਨੂੰ ਇੰਟਰਵਿਊ ਦੇ ਬਹਾਨੇ ਕੱਢ ਕੇ ਗੋਰਿਆਂ ਨੂੰ ਨੌਕਰੀ ਦੇਣੀ ਹੋਵੇ ਇੱਥੇ?
ਇਹ ਗੋਰਿਆਂ ਨੂੰ ਦੇਣਗੇ, ਹਾਂ, ਹੋਣਗੇ ਤਾਂ ਗੋਰੇ ਹੀ, ਪਰ ਇਹਨਾਂ ਦੇ ਗੋਰੇ ਖੁਦ ਖਾਸ ਗੋਰੇ ਹੋਣਗੇ, ਸਰਕਾਰ ਦੇ ਗੋਰੇ ਹੋਣਗੇ, ਯੂਨੀਵਰਸਿਟੀ ਦੇ ਪ੍ਰੋਫੈਸਰ ਨੇ, ਤੁਹਾਡੇ ਮੈਂਬਰ ਨੇ, ਉਹਨਾਂ ਦੇ ਗੋਰੇ ਹੋਣਗੇ, ਹੋਣਗੇ ਇੱਥੋਂ ਦੇ ਗੋਰੇ। ਜਿਹੜੇ ਪਿੰਡਾਂ ਦੇ ਮਜ਼ਦੂਰਾਂ ਦੇ ਮੁੰਡੇ ਨੇ, ਕਿਸਾਨਾਂ ਦੇ ਬੱਚੇ ਨੇ, ਉਹ ਨਹੀਂ ਹੋਣਗੇ। ਉਹ ਇਹਨਾਂ ਅੱਖਾਂ 'ਚ ਰੜਕਦੇ ਨੇ ਵੀ ਆ ਕਿਵੇਂ ਗਏ। ਇਹਨਾਂ ਬਾਹਰ ਕਹਿੰਦੇ ਸਕੀਮ ਹੈ ਜੀ ਕਿਹਨਾਂ ਦੀ ਬਣੀ ਹੈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਜੀ, ਜੋ ਸਰਕਾਰ ਦਾਅਵਾ ਕਰਕੇ ਆਏ ਸੀ ਐਜੂਕੇਸ਼ਨ ਦਾ ਤੇ ਹੈਲਥ ਦਾ, ਸਰਕਾਰ ਐਜੂਕੇਸ਼ਨ ਲਈ ਕੁਛ ਨੀਤੀ ਬਣਾਵੇ, ਜਿਹੜੇ ਸਾਡੇ ਕੱਚੇ ਸਾਡੇ ਅਧਿਆਪਕ ਟੀਚਰ ਨੇ ਉਹਨਾਂ ਨੂੰ ਰੈਗੂਲਰ ਕਰੇ ਤੇ ਸਾਡੀਆਂ ਪ੍ਰਵਾਨਗੀਆਂ ਤੁਰੰਤ ਦਿੱਤੀਆਂ ਜਾਣ ਜੀ।